ਆ ਨਾ ਜੀ ਆਪਣਾ ਹਰਮੀਤ ਸਿੰਘ ਬਰਾੜ ਆ, ਪਿੰਡ ਬੂੜੇ ਗੁੱਜਰ ਤੋਂ। ਆ ਦੇਖੋ, ਪਹਿਲਾਂ ਮੇਰੇ ਹੱਥ ਵਿਚਾਰਾ ਸੁਬਾਹ ਸੁਬਾਹ, ਅਜੇ ਸੂਰਜ ਨਹੀਂ ਚੜ੍ਹਿਆ ਹੈਗਾ, ਪਹਿਲਾਂ ਦੁੱਧ ਲੈ ਕੇ ਆਇਆ ਮੇਰੇ ਥਰਮੋਸ 'ਤੇ ਮੇਰੇ ਹੈਂ। ਆਉਣ ਸਾਰ ਹੀ ਨਾਲੇ ਆਪਣਾ ਕੰਮ ਠੇਕੇ ਦਿੱਤਾ ਵਿਆ ਸਾਰਾ। ਕਹਿੰਦੇ ਹੁੰਦੇ ਬੱਚੇ ਦਾ ਨਾ ਪਹਿਲਾਂ ਤੋਂ ਬਚਪਨ ਤੋਂ ਹੀ ਪਤਾ ਲੱਗ ਜਾਂਦਾ ਜਿਹੜਾ ਮਿਹਨਤੀ ਬੱਚਾ ਹੋਵੇ। ਇਹ ਮੈਨੂੰ ਕਹਿੰਦਾ ਸੀ ਵੀ ਆਪਾਂ ਨਾ ਰਾਤ ਨੂੰ ਮੇਰੇ ਵੀ ਤੂੰ ਇਕੱਲਾ ਰਹਿੰਦਾ, ਮੈਂ ਤੇਰੇ ਕੋਲ ਰਿਹਾ ਕਰੂੰਗਾ। ਮੈਂ ਕਿਹਾ ਨਹੀਂ ਪੁੱਤ, ਮੈਂ ਕਿਹਾ ਐਂ ਤਾਂ ਨਹੀਂ ਯਾਰ, ਵੀ ਚੱਲ ਕੋਈ ਬੱਚਾ ਤੂੰ ਅਜੇ ਹੈ ਨਾ, ਅਤੇ ਕੋਈ ਨਹੀਂ, ਮੈਂ ਇੱਥੇ ਮੰਜਾ ਡਾਹਿਆ, ਇੱਥੇ ਪੈ ਜਾਂਦੇ ਹੁੰਦੇ ਵਾਰੀ ਨਾਲ ਆ ਕੇ ਅਸੀਂ। ਅਤੇ ਆਹ ਆਉਣ ਸਾਰ ਹੀ ਦੁੱਧ ਲਿਆ ਕੇ ਆਹ ਦੇਖੋ ਰੇਹੜੀ ਦੇ ਉੱਤੇ ਜਿਹੜੇ ਰੋੜੇ ਪਏ ਸੀ ਇਕੱਠੇ ਕਰਨ ਲੱਗ ਪਿਆ, ਜਿੱਥੇ ਕਿਤੇ ਖਿਲਰੇ ਸਫਾਈ ਕਰੀ ਜਾਂਦਾ। ਆਹ ਹੁੰਦੀ ਆ ਮਿਹਨਤ, ਸਲੂਟ ਮਾਰਨਾ ਚਾਹੀਦਾ ਜਿਹੜਾ ਬੱਚਾ ਮਿਹਨਤ ਕਰਦਾ ਹੋਵੇ, ਕਿਉਂਕਿ ਉਹ ਜਿਹੜਾ ਬੱਚਾ ਮਿਹਨਤ ਕਰਦਾ ਉਹ ਜ਼ਿੰਦਗੀ 'ਚ ਹਮੇਸ਼ਾ ਹੀ ਸੌਖਾ ਰਹਿੰਦਾ। ਮੈਂ ਤਰਾਈ ਕਰੀ ਜਾਂਦਾ ਸੀ, ਅਸੀਂ ਤਰਾਈ ਆਪ ਕਰਦੇ ਹੁੰਦੇ ਹਾਂ ਵੀ ਠੇਕੇ ਵਾਲਿਆਂ ਤੋਂ ਹੁੰਦੀ ਨਹੀਂ ਉਵੇਂ। ਅਤੇ ਆਹ ਦੇਖ ਲਓ ਵਿਚਾਰਾ ਆ ਕੇ ਕੰਮ ਕਰਨ ਲੱਗ ਪਿਆ। ਲਓ ਜੀ, ਇਹਨੇ ਗੱਡੀ ਕਰ ਲਈ ਆ ਲੋਡ, ਉੱਤੋਂ ਪਾ ਲਿਆ ਰੱਸਾ ਵੀ ਇੱਟਾਂ ਡਿੱਗ ਨਾ ਪੈਣ। ਇਹ ਵੀ ਕਿਸੇ ਡਰਾਈਵਰ ਨਾਲੋਂ ਘੱਟ ਨਹੀਂ। ਲਓ ਬਈ, ਇਹ ਹੁਣ ਗੱਡੀ ਚੱਲੀ ਆ, ਇਹ ਪਲਟ ਵੀ ਸਕਦੀ ਆ ਰਸਤੇ 'ਚ। ਆ ਲਓ, ਇੰਨੀ ਵਾਟ ਆਉਣਾ ਸੀ ਤੇ ਤਾਂ ਵੀ ਅਸੀਂ ਗੱਡੀ ਲੋਡ ਕਰਕੇ ਉੱਤੇ ਰੱਸਾ ਪਾਇਆ ਵੀ ਕਿਤੇ ਗੱਡੀ ਪਲਟ ਨਾ ਜਾਵੇ। ਹੁਣ ਟੇਢੀ ਕਰਦੇ ਰੱਸਾ ਖੋਲ੍ਹ ਕੇ ਬਸ। ਅਸੀਂ ਖੇਤ ਰੱਖ ਲਈ ਲਿਆ ਕੇ ਕੁਰਸੀ, ਇੱਥੇ ਬਹਿੰਦੇ ਹਾਂ ਤੇ ਟਰਾਲੀ 'ਚ ਰੱਖ ਲਿਆ ਮੰਜਾ, ਰੌਣਕਾਂ ਲੱਗੀਆਂ, ਉੱਤੋਂ ਰੱਬ ਦੇ ਰੰਗ ਬੜੇ ਨਿਆਰੇ। ਵੇਖੋ ਕਿਵੇਂ ਬੱਦਲ ਹੈ, ਉੱਤੋਂ ਨਜ਼ਾਰੇ ਬਣੇ ਪਏ ਆ, ਸੁਰਗਾਂ 'ਚ ਬਹਿ ਗਏ ਆ ਕੇ। ਤੰਗ ਬਹੁਤ ਸੀ ਪਿੰਡ, ਨਜ਼ਾਰੇ ਲੈਂਦੇ ਆ। ਖੁਸ਼ ਆ ਇੱਥੇ? ਖੁਸ਼ ਆ?
ਹਾਂ।
ਇੱਥੇ ਸਵਾਦ ਆਉਂਦਾ ਕਿ ਉੱਥੇ ਆਉਂਦਾ ਸੀ ਪਿੰਡ?
ਇੱਥੇ ਆਉਂਦਾ।
ਇੱਥੇ ਆਉਂਦਾ? ਕੀ ਸਵਾਦ ਆਉਂਦਾ ਇੱਥੇ?
ਖੁੱਲੀ ਜਗ੍ਹਾ।
ਖੁੱਲੀ ਜਗ੍ਹਾ ਤੇ ਖੇਡਣ ਖੂਡਣ ਨਜ਼ਾਰਾ ਆ ਜਾਂਦਾ।
ਹੂੰ।
ਬਾਲ ਬੂਲ ਆਪਣਾ ਖੇਤ ਹੀ ਪਿਆ ਸਾਰਾ ਕੁਛ। ਠੀਕ ਆ, ਫਰੈਂਡ ਫਰੁੰਡ ਦੇ ਇੱਥੇ ਆ ਜਾਂਦੇ ਆ। ਪੇਪਰ ਰਹਿ ਗਏ ਦੋ, ਦੋ ਪੇਪਰ ਰਹਿ ਗਏ ਤੇ ਉਹਨੇ ਦੇ ਕੇ ਤੇ ਉਸ ਤੋਂ ਬਾਅਦ ਬੇਲੀ ਆਪਣਾ ਇੱਥੇ ਫਿਰ ਮਿਸਤਰੀਆਂ ਕੋਲ ਇਹਦੀ ਜ਼ਿੰਮੇਵਾਰੀ ਆ ਬੇਲੀ ਦੀ ਇੱਥੇ। ਆਹ ਦੇਖੋ, ਆਹ ਮਕਾਨ ਪਾਈ ਜਾਂਦੇ ਆ ਮਹਾਰਾਜ ਕਿਰਪਾ ਨਾਲ। ਬਸ ਹੁਣ ਇਹ ਹੋਰ ਦੋਵਾਂ ਚਾਰਾਂ ਦਿਨਾਂ 'ਚ ਲੈਂਟਰ 'ਤੇ ਪਹੁੰਚ ਜਾਣਾ। ਉੱਤੋਂ ਲਾ ਉਹਦਾ ਪਾ ਕੇ ਉੱਤੋਂ ਬੀਮ ਵਾਲਾ ਲੈਂਟਰ, ਉਤਲਾ ਬਾਰਾਂ ਵਾਲਾ, ਤੇ ਉਹ ਤੋਂ ਬਾਅਦ ਲੈਂਟਰ ਪਾ ਲਾ ਦੇਣਾ ਇਹਨਾਂ ਨੇ। ਸੀਮੈਂਟ ਆਪਾਂ ਘਰੋਂ ਲੈ ਆਉਣੇ ਆ, ਰੇਤਾ, ਬੱਜਰੀ, ਸਰੀਆ ਸਭ ਕੁਝ ਆ। ਆ ਪਿੱਲਰ ਰਹਿ ਗਏ ਬਸ ਭਰਨ ਵਾਲੇ। ਆ ਇੱਧਰ ਛਾਂ ਟਾਹਲੀ ਦੀ ਸਰਦਾਰੀ ਬਣ ਗਈ ਬਈ। ਆਹ ਢਾਣੀਆਂ ਨੇੜੇ ਆ ਇੱਥੇ, ਆਹ ਬਹੁਤ ਵਧੀਆ ਡੁੱਸ ਬਣੂਗੀ। ਇੱਧਰ ਇੱਕ ਪਿੱਲਰ ਲੱਗ ਜਾਊਗਾ, ਇੱਕ ਪਿੱਲਰ ਇੱਧਰ ਲੱਗ ਜਾਊਗਾ ਤੇ ਦੋਵੇਂ ਪਾਸੇ ਲੋਕੇਸ਼ਨ ਬਹੁਤ ਸੋਹਣੀ ਬਣ ਜਾਊਗੀ। ਆਹ ਵੇਖ, ਇੱਥੇ ਕੰਧ।